ਇੰਡਸਟਰੀ ਦੇ ਉੱਘੇ ਪੰਜਾਬੀ ਸਿੰਗਰ ਅਤੇ ਅਦਾਕਾਰ ਹਰਭਜਨ ਮਾਨ ਕਾਰ ਐ*ਕਸੀ*ਡੈਂਟ ਦਾ ਸ਼ਿਕਾਰ ਹੋ ਗਏ ਨੇ। ਇਹ ਖਬਰ ਕੁਝ ਸਮਾਂ ਪਹਿਲਾਂ ਹੀ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕੁਰੂਕਸ਼ੇਤਰ ਦੇ ਪਿਪਲੀ ਫਲਾਈਓਵਰ ਤੇ ਪਹਿਲਾਂ ਤਾਂ ਗੱਡੀ ਡਿਵਾਈਡਰ ਦੇ ਨਾਲ ਜਾ ਟਕਰਾਈ, ਫਿਰ ਅਚਾਨਕ ਪਲਟਾ ਖਾ ਕੇ ਡਿੱਗ ਗਈ। ਦੱਸਿਆ ਜਾ ਰਿਹਾ ਹੈ ਕਿ ਗਾਇਕ ਸਮੇਤ ਗੱਡੀ ਵਿੱਚ ਚਾਰ ਸਾਥੀ ਹੋਰ ਵੀ ਮੌਜੂਦ ਸੀ। ਹਾਦਸੇ ਦਾ ਕੀ ਕਾਰਨ ਹੈ, ਇਸ ਦੀ ਪੁਸ਼ਟੀ ਹੋਣਾ ਫਿਲਹਾਲ ਹਜੇ ਬਾਕੀ ਹੈ, ਪਰ ਦੱਸਿਆ ਜਾ ਰਿਹਾ ਹੈ ਕਿ ਗਾਇਕ ਦਿੱਲੀ ਤੋਂ ਸ਼ੋਅ ਲਗਾ ਕੇ ਚੰਡੀਗੜ੍ਹ ਨੂੰ ਵਾਪਸੀ ਕਰ ਰਹੇ ਸੀ ਤੇ ਰਸਤੇ ਵਿੱਚ ਹੀ ਉਹਨਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ। ਘਟਨਾ ਸਵੇਰੇ ਤੜਕੇ ਦੀ ਹੈ, ਜਦੋਂ ਗੱਡੀ ਡਿਵਾਈਡਰ ਦੇ ਨਾਲ ਜਾ ਟਕਰਾਈ ਤੇ ਅਚਾਨਕ ਪਲਟਾ ਖਾ ਕੇ ਡਿੱਗ ਗਈ। ਹਾਲਾਂਕਿ ਇਸ ਗੱਲ ਦਾ ਜਦੋਂ ਹਰਭਜਨ ਮਾਨ ਦੇ ਪ੍ਰਸ਼ੰਸਕਾਂ ਨੂੰ ਪਤਾ ਲੱਗਿਆ ਤੇ ਉਹ ਵੀ ਗੰਭੀਰ ਚਿੰਤਾ ਦੇ ਵਿੱਚ ਡੁੱਬ ਗਏ। ਪਰ ਤੁਹਾਨੂੰ ਦੱਸ ਦਈਏ ਕਿ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ, ਕਿਉਂਕਿ ਗਾਇਕ ਬਿਲਕੁਲ ਸਹੀ ਸਲਾਮਤ ਨੇ। ਸ਼ਾਇਦ ਚਾਹਣ ਵਾਲਿਆਂ ਦੀਆਂ ਦੁਆਵਾਂ ਸਦਕਾ ਹੀ ਅੱਜ ਉਹ ਬਿਲਕੁਲ ਠੀਕ ਠਾਕ ਨੇ। ਹਾਦਸਾ ਤਾਂ ਬਹੁਤ ਹੀ ਭਿਆਨਕ ਰਿਹਾ, ਪਰ ਗਨੀਮਤ ਇਹ ਵੀ ਰਹੀ ਕਿ ਹਰਭਜਨ ਮਾਨ ਨੂੰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਨਾਲ-ਨਾਲ ਉਹਨਾਂ ਦੇ ਜੋ ਸਾਥੀ ਸੀ, ਉਹਨਾਂ ਨੂੰ ਸੱਟਾਂ ਲੱਗੀਆਂ ਨੇ, ਪਰ ਉਹ ਵੀ ਹੁਣ ਠੀਕ ਨੇ। ਮੌਕੇ ਤੇ ਮੌਜੂਦ ਲੋਕਾਂ ਨੇ ਇਸ ਹਾਦਸੇ ਦਾ ਸ਼ਿਕਾਰ ਹੋਏ ਗਾਇਕ ਨੂੰ ਅਤੇ ਉਹਨਾਂ ਦੇ ਸਾਥੀਆਂ ਨੂੰ ਗੱਡੀ ਵਿੱਚੋਂ ਕੱਢਿਆ।